ਸਤਿ ਸ਼੍ਰੀ ਅਕਾਲ ਜੀ, Kia ora e te whānau, ਨਮਸਕਾਰ, ਆਦਾਬ ਐਂਡ ਹੈਲੋ। ਸਿਆਣੇ ਕਹਿੰਦੇ ਨੇ ਵੀ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ। ਪ੍ਰੋਫੈਸਰ ਨਰਿੰਦਰ ਸਿੰਘ ਕਪੂਰ ਅਕਸਰ ਪਟਿਆਲਿਓਂ ਇਹ ਬਿਆਨ ਦਿੰਦੇ ਦਿਖਾਈ ਦਿੰਦੇ ਆ, ਜਿਹਦੇ 'ਚ ਉਹ ਕਹਿੰਦੇ ਸੋਹਣੇ ਲੱਗਣਾ ਵੀ ਇੱਕ ਕਲਾ ਹੈ ਔਰ ਇਸ ਕਲਾ ਨੂੰ ਨਿਖਾਰਨ ਦੇ ਲਈ ਤੁਹਾਡੇ ਤਨ ਦੇ ਉੱਤੇ ਜਿਹੜੇ ਕੱਪੜੇ ਆ, ਉਹ ਤੁਹਾਡੀ ਸ਼ਖਸੀਅਤ ਦਾ ਪ੍ਰਭਾਵ ਪਾਉਂਦੇ ਨੇ। ਇਹ ਸਾਰੇ ਰਾਮ ਰੌਲੇ ਦੇ ਵਿੱਚੋਂ ਨਿਕਲਣ ਦੇ ਲਈ ਤੁਹਾਡੇ ਆਪਣੇ ਪੰਜਾਬੀ ਭਰਾਵਾਂ ਨੇ ਹੱਟੀ ਖੋਲ੍ਹ ਦਿੱਤੀ ਤੁਹਾਡੇ ਆਪਣੇ ਟਿਕਾਣੇ Hastings ਦੇ ਬਿਲਕੁਲ ਵਿਚਾਲੇ। ਉਹਦੇ ਬਾਰੇ ਜਾਣਕਾਰੀ ਲੈਣ ਲਈ ਅੱਜ ਅਸੀਂ ਗੁਰਪਾਲ ਸਿੰਘ ਹੋਣਾਂ ਨੂੰ ਯਾਦ ਕੀਤਾ। ਇਹਨਾਂ ਦੀ ਦੁਕਾਨ ਤੇ ਆ ਕੇ ਇਹਨਾਂ ਦੇ ਵੱਡੇ ਸਾਰੇ ਸਟੋਰ ਦੇ ਵਿੱਚ ਇਹਨਾਂ ਨਾਲ ਗੱਲਾਂ ਹੋਣਗੀਆਂ। ਗੁਰਪਾਲ ਵੀਰ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਦੇਖਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਬੰਦਾ ਵਾਹਦ ਆ ਜਿਹਨੇ ਮੁੱਛਾਂ ਖੜੀਆਂ ਕਰਕੇ ਕੱਪੜੇ ਵੇਚਣੇ ਹੁਣ। ਇਹ ਹੁਣ ਦੱਸਣਗੇ ਵੀ ਸਾਡੇ ਜਿਹੜੇ ਭਰਾ ਆ ਜਾਂ ਸਾਡੇ ਜਿਹੜੇ ਭਤੀਜੇ ਆ, ਉਹਨਾਂ ਦੇ ਵਾਸਤੇ ਇਹਨਾਂ ਦੀ ਹੱਟੀ ਤੇ ਕੀ ਕੁਝ ਹੈ।
ਪਹਿਲੋਂ ਤੇ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਬਹੁਤ ਸਾਰਾ ਤੁਹਾਡਾ ਮੋਸਟ welcome ਜੀ।
ਮਿਹਰਬਾਨੀ।
ਪਰਮਿੰਦਰ ਸਿੰਘ ਜੀ ਹੋਣਾਂ ਦਾ ਤੇ ਮਨਜੀਤ ਸਿੰਘ ਜੀ ਹੋਣਾਂ ਦਾ ਵੀ ਸਾਡੇ ਦਰ ਤੇ ਪਹੁੰਚੇ ਆ।
ਮਿਹਰਬਾਨੀ।
ਤੇ ਉਸ ਤੋਂ ਬਾਅਦ ਜੀ ਆਪਣੇ ਕੋਲ ਮੈਂਸ ਦੇ ਵਿੱਚ, ਬੱਚਿਆਂ ਦੇ ਵਿੱਚ ਹਰ ਤਰ੍ਹਾਂ ਦੀ ਕਲੈਕਸ਼ਨ ਹੈ ਜੀ।
ਅੱਛਾ ਜੀ।
ਸ਼ਰਟਸ ਤੋਂ ਲੈ ਕੇ ਟੀ-ਸ਼ਰਟਸ ਤੱਕ। ਬੱਚਿਆਂ 'ਚ ਵੀ ਤੁਹਾਨੂੰ ਬਹੁਤ ਸਾਰੀ ਕੁਆਲਿਟੀ ਮਿਲ ਜੂਗੀ।
ਬਿਲਕੁਲ।
ਪਲੱਸ ਬੱਚਿਆਂ ਦੇ ਵਿੱਚ ਆਪਣੇ ਕੋਲ ਜੀ ਸਕੂਲ ਬੈਗਸ ਵੀ ਹੈਗੇ ਆ, ਜੋ ਕਿ ਇੱਥੇ ਦੇ ਹਿਸਾਬ ਨਾਲ ਆਪਾਂ ਨੂੰ ਕੁਛ ਇੰਡੀਅਨਸ ਨੂੰ ਇਦਾਂ ਦੀਆਂ ਚੀਜ਼ਾਂ, ਵੈਰਾਈਟੀ ਦੀ ਲੋੜ ਸੀ।
ਸਿੰਘ ਜੀ, ਆਪਾਂ ਜਿਵੇਂ ਦੇਖ ਹੀ ਰਹੇ ਹਾਂ ਵੀ ਸਾਡੇ ਕੱਪੜੇ ਵੀ ਜਿਹੜੇ ਆ, ਉੱਥੋਂ ਇਹ ਸੁਨੇਹਾ ਜਾਂਦਾ ਵੀ ਗਰਮੀਆਂ ਚਲੀਆਂ ਗਈਆਂ ਤੇ ਸਰਦੀਆਂ ਦੀ ਰੁੱਤ ਆ ਰਹੀ ਆ।
ਬਿਲਕੁਲ।
ਪਰ ਮੈਂ ਦੇਖ ਰਿਹਾ ਵੀ ਕਾਫੀ ਤੁਹਾਡੇ ਕੋਲ ਗਰਮੀਆਂ ਵਾਲਾ ਸਟਾਕ ਵੀ ਹਲੇ ਹੈਗਾ। ਹਾਂਜੀ। ਤੇ ਸਰਦੀਆਂ ਵਾਲਾ ਵੀ, ਡੱਬੀਆਂ ਵਾਲੇ ਕੋਟ ਜਿਹੜੇ ਤੁਸੀਂ ਟੰਗੇ ਹੋਏ ਹੈਂਗਰਾਂ ਤੇ, ਬਹੁਤ ਸੋਹਣੇ।
ਹਾਂਜੀ।
ਸੋ ਇਹ ਸਾਰੀ ਜਾਣਕਾਰੀ ਸਾਨੂੰ ਖੁੱਲ੍ਹ ਕੇ ਦਿਓ ਵੀ ਅਲੱਗ-ਅਲੱਗ ਸਾਈਜ਼ਸ ਨੇ, ਖਾਸ ਤੌਰ ਤੇ ਸਾਡੇ ਭਾਈਚਾਰੇ ਦੇ ਵਿੱਚ ਆਮ ਤੌਰ ਤੇ ਕਈ ਵਾਰੀ ਲੋਕ ਬ੍ਰਾਂਡਾਂ ਦੇ ਮਗਰ ਭੱਜਦੇ ਆ। ਹਾਂਜੀ। ਪਰ ਇਹ ਵੀ ਆਪਣੇ ਆਪ 'ਚ ਬਹੁਤ ਵੱਡਾ ਬ੍ਰਾਂਡ ਆ, ਜਿੱਥੇ ਆਪਾਂ ਖੜੇ ਆ। ਬਿਲਕੁਲ। ਸਾਨੂੰ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ, ਇਹ ਜੀ OCTAVE METTLE ਹੈ ਜੀ ਬ੍ਰਾਂਡ ਦਾ ਨਾਮ। ਅੱਛਾ। ਤੇ ਇਹ ਇੰਡੀਆ ਦੇ ਵਿੱਚ ਹੀ ਫਾਊਂਡ ਹੋਇਆ। ਮੇਨ ਹੱਬ ਇਹਨਾਂ ਦੀ ਹੈਗੀ ਹੈ ਜੀ ਲੁਧਿਆਣਾ ਦੇ ਵਿੱਚ।
ਪਰ ਬਹੁਤ ਕੁਆਲਿਟੀ ਦਾ ਸਟੱਫ ਹੈ।
ਹਾਂਜੀ, ਇਹਨਾਂ ਦੇ 400 ਪਲੱਸ ਸਟੋਰ ਹੈ ਜੀ। ਤੇ ਇਹਨਾਂ ਦੇ, ਹਾਂਜੀ, ਵਰਲਡ ਵਾਈਡ, ਤੇ ਦੁਬਈ ਦੇ ਵਿੱਚ ਵੀ ਇਹਨਾਂ ਦੇ 25 ਪਲੱਸ, I think.
Very good.
ਤੇ ਹਾਂਜੀ, ਉਹ ਵੀ ਬਹੁਤ ਵਧੀਆ ਸਕਸੈਸ ਮਤਲਬ ਰਨ ਹੋ ਰਹੇ ਆ। ਜੀ। ਤੇ ਇਹਦੇ ਵਿੱਚ ਵੀ ਉਹਨਾਂ ਕੋਲ ਹਰ ਤਰ੍ਹਾਂ ਦੀ ਹੁਡੀਜ਼ ਦੇ ਵਿੱਚ, ਜੈਕਟ ਦੇ ਵਿੱਚ, ਲੌਂਗ ਕੋਟ ਦੇ ਵਿੱਚ ਜੀ, ਤੇ ਟੀ-ਸ਼ਰਟਸ ਵਗੈਰਾ ਜੋ ਵੀ ਹੋ ਗਿਆ, ਸਾਰਾ ਕੁਝ ਹੀ ਬਹੁਤ ਵਧੀਆ, ਹਰ ਅਵੇਲੇਬਲ ਸਾਈਜ਼ ਮਤਲਬ ਹੈਗਾ ਇਹਨਾਂ ਕੋਲ।
ਬਿਲਕੁਲ, ਮੈਂ ਦੇਖਦਾ ਵੀ ਡਿਜ਼ਾਈਨਿੰਗ ਸਟੱਫ ਹੈ ਔਰ ਕਈ ਤਾਂ ਚੀਜ਼ਾਂ ਐਕਸਕਲੂਸਿਵ ਲੱਗ ਰਹੀਆਂ ਮੈਨੂੰ।
ਹਾਂਜੀ।
ਜੇ ਮੈਂ ਇਹਨਾਂ ਦੇ ਫੈਸ਼ਨ ਵੱਲ ਦੇਖਦਾ।
ਸੌਰੀ, ਮੈਂ ਤੁਹਾਨੂੰ ਕੱਟਦਾ ਜੀ, ਇਹ ਸਪੈਸ਼ਲੀ ਗੋਰਿਆਂ ਦੇ ਹਿਸਾਬ ਨਾਲ ਇਹ ਚੀਜ਼ ਆਈ ਹੈ ਜੀ। ਹਾਂ। ਇਸ ਚੀਜ਼ ਦੀ ਬਹੁਤ ਡਿਮਾਂਡ ਹੋਈ ਸੀ ਆਪਣੇ ਕੋਲ। ਹਾਂਜੀ, ਸੌਫਟ ਹੈ ਜੀ, ਹਾਂਜੀ, ਪਿਓਰ ਕਾਟਨ ਚ ਵੀ ਇਹਨਾਂ ਦੀਆਂ ਵਧੀਆ ਚੀਜ਼ਾਂ ਹੈ ਜਿੱਦਾਂ। ਜੀ। ਤੇ ਇਸ ਲਈ ਇਹ ਚੀਜ਼ ਵੀ ਸਾਨੂੰ ਥੋੜੀ ਜਿਹੀ ਸਪੈਸ਼ਲ ਡਿਮਾਂਡ ਤੇ ਮੰਗਵਾਉਣੀ ਪਈ ਹੈ ਜੀ।
ਬਹੁਤ ਖੂਬ, ਬਹੁਤ ਖੂਬ। ਤੇ ਬੱਚਿਆਂ ਲਈ, ਵੱਡਿਆਂ ਲਈ, ਸਾਰਿਆਂ ਦੇ ਲਈ, ਹਾਂਜੀ, ਹਰੇਕ ਉਮਰ ਦੇ ਵਰਗ ਦੇ ਜਿਹੜੇ ਲੋਕ ਨੇ, ਹਾਂਜੀ, ਉਹ ਇੱਥੇ ਆ ਕੇ ਆਪਣੇ ਮਨਪਸੰਦ ਕੱਪੜੇ ਜਿਹੜੇ ਆ ਉਹ ਖਰੀਦ ਸਕਦੇ ਆ। ਹਾਂਜੀ। ਤੇ ਜਿਵੇਂ ਗੁਰਪਾਲ ਸਿੰਘ ਹੋਣੀਂ ਸੋਹਣੇ ਲੱਗਦੇ ਆ, ਇੱਥੇ ਉਹ ਵੀ ਸੋਹਣੇ ਲੱਗ ਸਕਦੇ ਆ।
ਬਿਲਕੁਲ, ਬਿਲਕੁਲ ਜੀ, ਹਾਂਜੀ, ਆਪਾਂ ਤੇ ਕਹਿੰਦੇ ਆ ਜੀ, ਇੱਕ ਵਾਰੀ ਤੁਸੀਂ ਵਿਜ਼ਿਟ ਕਰੋ। ਜੀ। ਤੁਹਾਨੂੰ ਹਰ ਤਰ੍ਹਾਂ ਦੀ ਇੱਥੋਂ ਕੁਆਲਿਟੀ ਮਿਲੂਗੀ, ਹਰ ਤਰ੍ਹਾਂ ਦੀ ਆਪਸ਼ਨ ਮਿਲੂਗੀ, ਜੋ ਵੀ ਤੁਸੀਂ ਲਾਈਕ ਕਰੋ ਜਾਂ ਕੁਝ ਵੀ ਆ।
ਬਹੁਤ ਖੂਬ। ਹਾਂਜੀ। ਬਹੁਤ ਖੂਬ, ਬਹੁਤ ਚੰਗਾ ਲੱਗਾ ਜੀ।
ਤੇ ਅਸੀਂ ਗੱਲਬਾਤ ਨੂੰ ਜਾਰੀ ਰੱਖਾਂਗੇ। ਬਹੁਤ ਬਹੁਤ ਸ਼ੁਕਰੀਆ।
Thank you, thank you.